ਵਾਹਨ ਕੀਤਾ ਗੁਰੂ ਜਿਸ ਦੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤ ਸ਼ਬਦ ਧਰੋ ਸੋ ਸਾਚਾ ਆਰੋ। ਪੰਚ ਸ਼ਬਦ ਸੁਭਾਵੈ ਵਾਜੈ ਕਵਲਾ ਜਿਤ ਕਰਤਾਰੀਆ। ਪੰਚ ਦੂਤ ਤੁਧ ਵਸ ਕਾਲ ਕੰਟਕ ਮਾਰੇ। ਗੁਰ ਕਰਮ ਤੁਧ ਜਿਨ ਸੇ ਨਾਮ ਕੈ ਲਾਗੇ। ਕਹੈ ਗੁਰ ਅਨਹਦ ਵਾਜੇ ਸਗਲ ਵਡ ਭਾਗੀ।
ਅਨੰਦ ਸੋ ਵਡਭਾਗੀ ਹੋ ਸਗਲ ਮਨੋਰਥ ਪੂਰੇ।
ਸਗਲ ਮਨੋਰਥ
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰ।
ਪ੍ਰਭ ਉਤਰੇ ਸਗਲ ਵਸੂਰ। ਦੁਖ ਰੋਗ ਸੰਤਾਪ ਉਤਰੇ ਸੱਚੀ ਬਾਣੀ।
ਸੁਣੀ
ਸੰਤ ਸਾਜਨ ਭਏ ਸਰਸੇ ਪੂਰੇ ਜਾਣੀ। ਤੇ ਪੁਨੀਤ ਕਹਤੇ ਸਤਿਗੁਰ ਰਹਿਆ ਭਰਪੂਰੇ। ਤੇ ਨਾਨਕ ਗੁਰ ਚਰਨ ਵਾਜੇ ਅਨਹਦ ਤੂਰ। ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਨਾਹੀ ਦਾਇਆ ਐ ਸਗਲ ਜਗ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਉਜਲੇ ਕੇਤੀ ਛੁੱਟੀ ਨਾਲ। ਨੀ ਨਾਮ ਧਿਆਇਆ ਗਏ ਮਸਕਤ ਘਾਲ।
ਗਏ ਮਸਕਤ ਘਾਲ।
ਨਾਨਕ ਤੇ ਉਜਲੇ
ਤੇ ਮੁਖ ਉਜਲੇ
ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।